Bahujan Mukti party, Apna Samaj party, R S P, Shiromani Akali Dal Fateh, Mazdoor Mukti Morcha Punjab, Bharati Mukti Morcha Punjab, Lok Raj party, Rashtri Kranti party, Bahujan Mukti party Chandigarh, ਗਿਆਰਾਂ ਨਿਹੰਗ ਜਥੇਬੰਦੀਆਂ ਦੇ ਆਧਾਰਿਤ ਬਣਾਏ ਗਏ ਪੰਜਾਬ ਸੋਸ਼ਲ ਅਲਾਇੰਸ ਵੱਲੋਂ ਚੰਡੀਗੜ੍ਹ ਤੋਂ ਚੋਣ ਲੜਨ ਦਾ ਐਲਾਨ ਕੀਤਾ ਗਿਆ ਹੈ। ਪੀ ਐਸ ਏ ਨੇ ਅੱਜ ਪ੍ਰੈਸ ਕਲੱਬ ਵਿਖੇ ਪ੍ਰੈਸ ਨੂੰ ਸੰਬੋਧਨ ਕਰਦੇ ਹੋਏ ਐਲਾਨ ਕੀਤਾ ਕਿ ਹਰਜਿੰਦਰ ਕੌਰ ਚੰਡੀਗੜ੍ਹ ਤੋਂ ਲੋਕ ਸਭਾ ਲਈ ਉਮੀਦਵਾਰ ਹੋਣਗੇ।
Punjab ਸੋਸ਼ਲਿਸਟ ਅਲਾਇੰਸ ਦਾ ਚੇਅਰਮੈਨ। ਇਸ ਅਲਾਇੰਸ ਦੇ ਵਿੱਚ ਪੰਦਰਾਂ ਪਾਰਟੀਆਂ punjab ਦੀਆਂ ਛੋਟੇ ਜਾਂ ਵੱਡੀਆਂ ਸਾਰੀਆਂ ਸ਼ਾਮਲ ਹੋਈਆਂ ਤੇ ਅਸੀਂ ਚੰਡੀਗੜ੍ਹ ਨੂੰ ਵੀ punjab ਦਾ ਹਿੱਸਾ ਮੰਨਦੇ ਹੋਏ ਚੌਦ੍ਹਵੀਂ ਸੀਟ ਤੇ ਅ, ਇਹਨਾਂ ਨੂੰ, ਮੈਡਮ ਨੂੰ ਡਿਕਲੇਅਰ ਕਰ ਰਹੇ ਹਾਂ ਤੇ ਇਹ ਪਾਰਲੀਮੈਂਟ ਦਾ ਇਲੈਕਸ਼ਨ ਇੱਥੋਂ ਲੜਨਗੇ।
ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ thanks ਕਰਦੀ ਹਾਂ, ਕਿਉਂਕਿ ਤੁਸੀਂ ਆਪਣੇ ਬਹੁਤ ਹੀ ਕੀਮਤੀ ਸਮੇਂ ਦੇ ਵਿੱਚੋਂ ਟਾਈਮ ਕੱਢ ਕੇ ਇੱਥੇ ਸਾਨੂੰ ਸਮਾਂ ਦੇ ਰਹੇ ਹੋ। ਤੇ ਮੈਂ thanks ਕਰਾਂਗੀ ਡਾਕਟਰ ਸਵਰਨ ਜੀ ਦਾ, ਕੁਲਦੀਪ ਸਰ ਜੀ ਦਾ, ਪ੍ਰੈਸ ਕਾਨਫਰੰਸ ਜੋ ਇੱਥੇ ਹੋ ਰਹੀ ਹੈ ਸਭ ਦਾ, ਪਾਰਟੀ ਦਾ ਔਰ ਆਪਣਾ ਸਮਾਜ ਪਾਰਟੀ ਸਪੈਸ਼ਲੀ thanks ਕਰਾਂਗੀ ਕਿ ਉਹਨਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਕਿ ਮੈਂ ਅਹ, ਮੈਨੂੰ ਕੈਂਡੀਡੇਟ ਅਨਾਉਂਸ ਕਰਨ ਜਾ ਰਹੇ ਨੇ ਅੱਜ, ਤੇ ਮੈਂ ਇਹਨਾਂ ਦਾ ਬਹੁਤ ਬਹੁਤ thanks ਕਰਦੀ ਹਾਂ। ਸੋ ਜਿੰਨੇ ਵੀ ਸਪੋਰਟਿਵ ਪਰਸਨ ਬੈਠੇ ਆ, ਮੈਂ ਸਾਰਿਆਂ ਦਾ thanks ਕਰਦੀ ਹਾਂ। ਅਮ ਬਸ ਪਾਰਟੀ ਦੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ। ਮੈਂ ਸ- ਮੈਂ ਆਪਣੇ ਜੋ ਵੀ ਇਹਨਾਂ ਦੀ ਉਮੀਦਾਂ, ਮੈਂ ਖਰਾ ਉਤਰਨ ਦੀ ਕੋਸ਼ਿਸ਼ ਕਰਾਂ। ਅੱਗੇ ਤੁਸੀਂ ਕੁਝ ਪੁੱਛਣਾ ਚਾਹੁੰਦੇ?
ਕੀ ਲੱਗਦਾ ਮੈਡਮ ਤੁਹਾਨੂੰ, ਚੰਡੀਗੜ੍ਹ ਤੇ ਕੀ ਕੰਮ ਹੋਣੇ ਵਾਲੇ? ਚੰਡੀਗੜ੍ਹ ਹਾਲਾਂਕਿ ਯੂਟੀ ਹੈਗਾ, ਉੱਥੇ ਪਹਿਲਾਂ ਹੀ ਫਾਈਨੈਂਸ਼ੀਅਲੀ ਵੀ ਸਟਰੋਂਗ ਹੈਗਾ ਦੂਸਰੇ ਏਜੰਸੀਆਂ ਨਾਲ।
ਕੰਮ ਤਾਂ ਦੇਖੋ
ਕੀ ਲੱਗਦਾ ਤੁਹਾਨੂੰ, ਕੀ ਕਮੀ ਹੈ?
ਸਰ, ਮੈਂ ਜੋ ਆਬਜ਼ਰਵ ਕੀਤਾ, ਮੈਂ ਚੰਡੀਗੜ੍ਹ ਦੇ ਨਾਲ ਮੇਰਾ ਕਾਫੀ ਲਿੰਕ ਹੈ। ਮੈਂ ਦੇਖਿਆ ਕਿ ਪਿਛਲੇ ਦਸ ਸਾਲ ਤੋਂ ਚੰਡੀਗੜ੍ਹ ਦੇ ਵਿੱਚ ਜਿਹੜੇ ਕੰਮ ਹੋਣੇ ਚਾਹੀਦੇ ਸੀ, ਮੈਂ ਪਾਰਟੀ ਦਾ ਨਾਮ ਤਾਂ ਹੁਣ ਚਲੋ ਕੀ ਲੈਣਾ ਹੈ, ਬਟ ਤੁਹਾਨੂੰ ਖੁਦ ਨੂੰ ਪਤਾ ਹੈ ਕਿ ਬੀਜੇਪੀ ਸਰਕਾਰ ਨੇ ਕੁਝ ਦਸ ਸਾਲਾਂ 'ਚ ਕੁਝ ਕੰਮ ਕੀਤਾ ਨਹੀਂ। ਤੇ ਜੋ ਇਹਨਾਂ ਦੇ ਮੇਨ ਬੇਸਿਕ ਚੀਜ਼ਾਂ ਨੇ ਜਿਹੜੀਆਂ ਅਹ, ਬੇਰੁਜ਼ਗਾਰੀ ਹੈ ਮੇਨ, ਜੋ ਹੋਰ ਮੁੱਦੇ ਆ, ਕਾਫੀ ਮੁੱਦੇ ਹੈਗੇ ਚੰਡੀਗੜ੍ਹ ਦੇ ਵਿੱਚ ਜਿਹੜੇ ਹਾਲੇ ਸੋਲਵ ਹੋਣ ਵਾਲੇ ਆ। ਮੈਂ ਉਹਨਾਂ ਦੇ ਨਾਲ ਇਹੀ ਗੱਲ ਕਰਾਂਗੀ, ਮੈਂ ਇਹਨਾਂ ਦੇ ਨਾਲ ਵੀ ਜੋ ਪਾਰਟੀ ਮੇਰੀ ਡਿਊਟੀ ਲਾਏਗੀ, ਜਿੱਥੇ ਜਿੱਥੇ ਜੋ ਜੋ ਚੰਡੀਗੜ੍ਹ ਦੇ ਮੁੱਦੇ ਆ, ਮੈਂ ਸਾਰਿਆਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗੀ ਔਰ ਉਹਨਾਂ ਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੀ।
ਤੁਹਾਡੀ ਨਜ਼ਰ ਤੁਹਾਡੀ ਨਜ਼ਰ 'ਚ ਕਿਹੜੇ
ਐਜ਼ ਐਗਜ਼ਾਮ
ਬਹੁਤ ਸਾਰੇ ਮੁੱਦੇ ਨੇ, ਆਪਾਂ ਡਿਸਕਸ ਕਰਾਂਗੇ ਨੈਕਸਟ ਕਾਨਫਰੰਸ।
ਕਿਹੜੇ ਮੁੱਦੇ ਨੇ, ਮਤਲਬ ਇੰਪੋਰਟੈਂਟ ਕਿਹੜੇ ਮੁੱਦੇ ਨੇ ਜਿਹੜੇ ਤੁਹਾਡੇ ਉੱਤੇ, ਜਿਨ੍ਹਾਂ ਨੂੰ ਤੁਸੀਂ ਕਹਿੰਦੇ ਹੋ ਵੀ ਅਸੀਂ ਕਰਾਂਗੇ?
ਦੇਖੋ ਜੀ ਦੇਖੋ ਜੀ, ਇੱਕ ਤਾਂ ਬਿਊਟੀਫੁਲ ਸਿਟੀ ਸਭ ਤੋਂ ਪਹਿਲਾਂ ਚੰਡੀਗੜ੍ਹ ਇੰਨਾ ਨੀਟ ਐਂਡ ਕਲੀਨ ਸੀਗਾ ਤੇ ਹੁਣ ਉਹ ਉਹ ਗੱਲਬਾਤ ਰਹੀ ਨਹੀਂ। ਜੋ ਆਪਾਂ ਦੇਖਦੇ ਹਾਂ ਕਿ ਪਾਰਕਿੰਗ ਦੀ ਸਮੱਸਿਆ ਬਹੁਤ ਜ਼ਿਆਦਾ ਹੈ, ਟ੍ਰੈਫਿਕ ਇੰਨਾ ਜ਼ਿਆਦਾ, ਪੋਲਿਊਸ਼ਨ ਇੰਨਾ ਜ਼ਿਆਦਾ ਵੱਧ ਗਿਆ ਹੈ ਔਰ ਕ੍ਰਾਈਮ ਸਭ ਤੋਂ ਜ਼ਿਆਦਾ ਜਿਹੜਾ ਇਸ- ਇਸ ਟਾਈਮ ਤੇ ਪੀਕ ਤੇ ਜਾ ਰਿਹਾ। ਗਲੀ ਗਲੀ ਦੇ ਵਿੱਚ ਕ੍ਰਾਈਮ ਹੋ ਰਿਹਾ। ਆਪਾਂ ਨੂੰ ਅ, ਆਪਣੇ ਤੱਕ ਕੁਝ ਖਬਰਾਂ ਪਹੁੰਚਦੀਆਂ, ਕੁਝ ਖਬਰਾਂ ਨਹੀਂ ਪਹੁੰਚਦੀਆਂ। ਸੋ ਇਹਨਾਂ ਮੁੱਦਿਆਂ ਤੇ ਆਪਾਂ ਸਭ ਤੋਂ ਪਹਿਲਾਂ ਕੰਮ ਕਰਾਂਗੇ। ਬਾਕੀ ਪੰਦਰਾਂ ਸੋਲਾਂ ਸਾਲ ਤੋਂ ਬਹੁਤ ਸਾਰੇ EMPLOYEES ਨੇ ਜਿਹੜੇ ਉਹ ਪੱਕੇ ਨਹੀਂ ਹੋਏ ਕਿਸੇ ਡਿਪਾਰਟਮੈਂਟ ਦੇ ਵਿੱਚ, ਸੋ ਉਹਨਾਂ ਤੇ ਆਪਾਂ ਕੰਮ ਕਰਾਂਗੇ। ਬਾਕੀ ਬਹੁਤ ਸਾਰੇ ਮੁੱਦੇ ਹੋਰ ਵੀ ਆਪਾਂ ਡਿਸਕਸ ਕਰਾਂਗੇ, ਹਾਲੇ ਤਾਂ ਕੁਝ ਸ਼ੁਰੂਆਤ ਹੈ, ਬਾਕੀ ਨੈਕਸਟ ਮੀਟਿੰਗ ਦੇ ਵਿੱਚ।
ਇਹ ਮਿਸ, ਇਹਨਾਂ ਦਾ ਨਾਮ ਹਰਜਿੰਦਰ ਕੌਰ ਹੈ। ਇਹ ਫੇਮਸ ਪੰਜਾਬੀ ਸਿੰਗਰ ਨੇ ਤੇ ਆਰਟਿਸਟ ਵੀ ਨੇ ਤੇ ਆਪਣੇ ਲੈਵਲ ਦੇ ਉੱਤੇ ਆਪਣੇ ਏਰੀਏ ਦੇ ਵਿੱਚ ਕਾਫੀ ਮਸ਼ਹੂਰ ਹੈ ਇਹਨਾਂ ਦਾ ਨਾਮ। ਇਹ ਇੱਥੋਂ ਇਲੈਕਸ਼ਨ ਲੜਨਗੇ। ਇਹਨਾਂ ਦਾ ਬਾਇਓਡਾਟਾ ਜੇ ਤੁਹਾਨੂੰ ਚਾਹੀਦਾ ਕਿ ਅਸੀਂ ਸੈਪਰੇਟ ਤੌਰ ਤੇ ਪ੍ਰੋਵਾਈਡ ਕਰ ਦੇਵਾਂਗੇ। ਇਹ ਸਾਡੇ ਕੈਂਡੀਡੇਟ, ਕਿਉਂਕਿ ਦੱਸਿਆ ਉਹਨਾਂ ਨੇ ਪੰਦਰਾਂ ਪਾਰਟੀਆਂ ਨੇ, ਪੰਦਰਾਂ ਦੇ ਵਿੱਚੋਂ ਇੱਕ ਪਾਰਟੀ ਆਪਣਾ ਸਮਾਜ ਪਾਰਟੀ ਹੈ, ਜਿਹਦੇ ਵੱਲੋਂ ਇਹ ਪ੍ਰੋਜੈਕਟ ਕੀਤੇ ਜਾ ਰਹੇ ਨੇ ਆਪਣਾ ਸਮਾਜ ਪਾਰਟੀ ਵੱਲੋਂ।
ਡਾਕਟਰ ਸਾਹਿਬ, ਕੀ ਕੁਆਲਿਟੀ ਦੇਖ ਕੇ ਤੁਸੀਂ ਇਹਨਾਂ ਨੂੰ ਉਮੀਦਵਾਰ ਬਣਾਇਆ?
ਦੇਖੋ ਜੀ, ਕੈਂਡੀਡੇਟ ਜਿਹੜਾ ਪਹਿਲੀ ਗੱਲ ਤੇ ਇਹ ਹੈ ਕਿ ਉਹਨਾਂ ਵਿੱਚ ਯੋਗਤਾ ਹੋਣੀ ਚਾਹੀਦੀ ਹੈ ਕਿ ਪਬਲਿਕ ਨਾਲ ਡੀਲ ਕਰ ਸਕੇ, ਕਿ ਬੋਲ ਸਕੇ, ਉਹਨਾਂ ਨੂੰ ਰਿਸਪੌਂਡ ਕਰ ਸਕੇ, ਉਹਨਾਂ ਦੇ ਇਸ਼ੂ ਜਿਹੜੇ ਪਿਕ ਅਪ ਕਰ ਸਕੇ। ਦੂਜੀ ਗੱਲ ਜਿਹੜੀ ਸਭ ਤੋਂ ਇੰਪੋਰਟੈਂਟ ਹੈ ਕਿ ਇਹਦੇ ਵਿੱਚ ਸਟਰੋਂਗ ਪੋਲੀਟੀਕਲ ਪਾਰਟੀ ਦੀ ਵਿਚਾਰਧਾਰਾ ਜਿਹੜੀ ਹੈ, ਉਹਦਾ ਬੈਕਅਪ ਜਿਹੜਾ ਹੋਣਾ ਬੜਾ ਜ਼ਰੂਰੀ ਹੈ। ਅਸੀਂ ਜਿਹੜਾ ਹੁਣ ਦੇਖ ਰਹੇ ਹਾਂ ਤੇ ਤੁਸੀਂ ਸਭ ਜਾਣਦੇ ਹੋ, ਰਾਜਨੀਤੀ ਦੇ ਵਿੱਚ ਇਸ ਵੇਲੇ ਖਲਾਅ ਆ ਗਿਆ। ਬੀਜੇਪੀ ਮਿਜ਼ਰੇਬਲੀ ਫੇਲ ਹੋਈ ਹੈ। ਪ੍ਰਧਾਨ ਮੰਤਰੀ ਦੇ ਖਿਲਾਫ ਕਿੰਨੇ ਨਿਕਲੇ ਨੇ। ਦੁਨੀਆ ਦਾ ਸਭ ਤੋਂ ਵੱਡਾ ਸਕੈਮ ਜਿਹੜਾ ਇਲੈਕਟੋਰਲ ਬੌਂਡਸ ਦਾ, ਇਹ ਪ੍ਰਧਾਨ ਮੰਤਰੀ ਉਹਦੇ ਵਿੱਚ ਇਨਵੋਲਵ ਹੈ ਔਰ ਉਹਨਾਂ ਨੇ ਹੁਣ ਹੇਟ ਸਪੀਚ ਵੀ ਦਿੱਤੀ ਹੈ, ਜਿਹਦੇ ਵਿੱਚ ਉਹਨਾਂ ਦੇ ਐਫ ਆਈ ਆਰ ਜਿਹੜੀ ਰਜਿਸਟਰ ਹੋ ਰਹੀ ਹੈ। ਸੋ ਬੀਜੇਪੀ ਜਿਹੜੀ ਹੈ ਹਿੱਲੀ ਹੋਈ ਹੈ ਚੰਗੀ ਤਰ੍ਹਾਂ। ਜਿਹੜੀ ਆਮ ਆਦਮੀ ਪਾਰਟੀ, ਉਹਦਾ ਵੀ ਤੁਸੀਂ ਵੇਖਿਆ ਕਿ ਉਹਦਾ ਕਿੰਨਾ ਬੁਰਾ ਹਾਲ। ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਅੰਦਰ ਨੇ। ਕਹਿੰਦੇ ਸੀ ਸਭ ਤੋਂ ਵੱਧ ਇਮਾਨਦਾਰ ਆ ਤੇ ਹੁਣ ਕਾਨੂੰਨ ਨੇ ਉਹਨਾਂ ਨੂੰ ਪਕੜ ਕੇ ਅੰਦਰ ਕੀਤਾ, ਉਹ ਵੀ ਗਏ। ਅਕਾਲੀ ਦਲ ਅੱਗੇ ਹੀ ਮਰਿਆ ਹੋਇਆ। ਸੋ ਇਸ ਵੇਲੇ ਖਲਾਅ ਪੈਦਾ ਹੋਇਆ, ਇੱਕ ਵੈਕਿਊਮ ਹੈ ਪੋਲਿਟਿਕਸ ਦੇ ਵਿੱਚ। ਜ਼ਰੂਰਤ ਹੈ ਕਿ ਸਾਨੂੰ ਸਥਾਨਕ ਪੰਜਾਬ ਦੀ ਪਾਰਟੀ ਹੋਵੇ, ਪੰਜਾਬ ਦਾ ਹਿੱਤ ਵੇਖਦੀ ਹੋਵੇ। ਇੰਨੀ ਸਟਰੋਂਗ ਜਿਹੜੀ ਹੈ, ਇਹਦੇ ਵਿੱਚ ਮੈਂ ਵਰਣਨ ਵੀ ਕੀਤਾ ਕਿ ਕਿਹੜੇ ਕਿਹੜੇ ਸਾਡੇ ਮੁੱਦੇ ਨੇ। ਪੰਜਾਬ ਨੂੰ ਇਸ ਵੇਲੇ ਮਾਫੀਆ ਦਾ ਸਰਦਾਰ ਕਹਿੰਦੇ ਆ, ਇੰਨੇ ਮਾਫੀਆ ਹੋ ਗਏ ਆ। ਜੇ ਇਸ ਮਾਫੀਆ ਦੇ ਉੱਤੇ ਹੀ ਕੰਟਰੋਲ ਪਾ ਲਈਏ, ਉਹ ਕੰਟਰੋਲ ਤਾਂ ਪਵੇਗਾ ਜੇ ਕੋਈ ਸਿੰਸੀਅਰ, ਇਮਾਨਦਾਰ ਜਿਹੜੀ ਡਿਸੀਜਨ ਲੈਣ ਵਾਲੀ ਪਾਰਟੀ ਅੱਗੇ ਆਊਗੀ, ਪੰਜਾਬ ਦਾ ਹਿੱਤ ਦੇਖੇਗੀ ਤੇ ਤਾਂ ਇਸ ਬੈਕਅਪ ਦੇ ਨਾਲ ਇਹਨਾਂ ਨੂੰ ਅਸੀਂ ਸਟਰੋਂਗ ਕੀਤਾ। ਇਹ ਵਿਚਾਰਧਾਰਾ ਦੇ ਨਾਲ ਇਹ ਅੱਗੇ ਆ ਰਹੇ ਨੇ। ਕੈਂਡੀਡੇਟ ਜਿਹੜਾ ਤੁਹਾਨੂੰ ਪਤਾ, ਲੋਕ ਸਭਾ ਦੇ ਵਿੱਚ ਜਦੋਂ ਇਲੈਕਸ਼ਨ ਲੜਦਾ, ਉਹਨੂੰ ਪਾਰਟੀ ਦੀ ਬੈਕਅਪ ਹੁੰਦੀ। ਸੋ ਮੈਂ ਤੁਹਾਨੂੰ ਵਿਚਾਰਧਾਰਾ ਦੱਸਦਾ ਦੱਸ ਦਿੱਤੀ ਹੈ, ਇਹੀ ਵਿਚਾਰਧਾਰਾ ਇਹਨਾਂ ਦੀ। ਹੋਰ ਜਿਹੜਾ ਤੁਸੀਂ ਇਹਨਾਂ ਤੋਂ ਕੋਈ ਕੁਐਸਚਨ ਪੁੱਛਣਾ ਚਾਹੁੰਦੇ, ਇਹ ਕੀ ਕਰਨਾ ਚਾਹੁੰਦੇ ਚੰਡੀਗੜ੍ਹ ਦੇ ਵਿੱਚ, ਕੀ ਸਮੱਸਿਆ?
ਪਹਿਲਾਂ ਮੈਡਮ।